ਤੁਸੀਂ ਇਹਨਾਂ ਨੂੰ ਕਿੱਥੋਂ ਲੈਂਦੇ ਹੋ? ਤੁਹਾਡੇ ਜਾਬਤੇ ਤੋਂ ਪਤਾ ਲੱਗਣਾ। ਬੈਠੋ ਤੇ ਬੈਠੇ ਤੁਹਾਡੇ ਜ਼ੋਰ ਤੇ ਫੈਸਲਾ ਲੈਣਾ। ਇਸ ਕਰਕੇ ਨੋਟ ਕਰ ਲਏ ਡੀਸੀ ਸਾਹਿਬ ਵੀ ਮੰਗ ਪੱਤਰ ਤੁਹਾਨੂੰ ਹੀ ਲੈਣਾ ਪੈਣਾ। ਲੋਕ ਏਕਤਾ ਜਿੰਦਾਬਾਦ, ਇਹ ਸਰਕਾਰਾਂ ਮੁਰਦਾਬਾਦ। ਹੁਣ ਗੁਰਤੇਜ ਸਿੰਘ ਹਰੀਨੌ, ਸੂਬਾ ਆਗੂ, ਦਿਹਾਤੀ ਮਜ਼ਦੂਰ ਸਭਾ।
ਸਟੇਜ ਤੋਂ ਸਾਥੀਆਂ ਨੇ ਐਲਾਨ ਕੀਤਾ ਸੀ ਕਿ ਢਾਈ ਵਜੇ ਅਸੀਂ ਮੰਗ ਪੱਤਰ ਦੇ ਦੇਣਾ, ਤਾਂ ਡੀਸੀ ਸਾਹਿਬ ਨੂੰ ਕਹਿਓ, ਸੀਆਈਡੀ ਨੂੰ ਨੋਟ ਕਰਵਾਇਆ ਸੀ ਕਿ ਢਾਈ ਵਜੇ ਮੰਗ ਪੱਤਰ ਲੈਣ ਆ ਜਾਣ। ਪਰ ਤੁਸੀਂ ਸਾਰੇ ਦੇਖ ਰਹੇ ਹੋ, ਵਾਰ-ਵਾਰ ਅਪੀਲ ਕਰਨ ਤੋਂ ਬਾਅਦ ਵੀ ਕੋਈ ਅਧਿਕਾਰੀ ਅਜੇ ਤੱਕ ਤੁਹਾਡੀਆਂ ਮੰਗਾਂ ਦਾ ਜੋ ਮੰਗ ਪੱਤਰ ਉਹ ਲੈਣ ਵਾਸਤੇ ਇੱਥੇ ਨਹੀਂ ਆਇਆ। ਤਾਂ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਦੇਸ਼ ਦੀਆਂ ਸਰਕਾਰਾਂ ਕਿਸ ਤਰ੍ਹਾਂ ਢੀਠ ਹੋਈਆਂ ਤੇ ਆਪਣਾ ਜੋ ਦਸਤ ਪੰਜਾ ਲੋਕਾਂ ਤੇ ਸਖਤੀ ਨਾਲ ਲਾਗੂ ਕਰਨਾ ਚਾਹੁੰਦੀਆਂ। ਸੋ ਭਰਾਓ, ਅੱਜ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਆ ਜੋ ਮਜ਼ਦੂਰਾਂ ਤੇ ਬੜੀਆਂ ਜਦੋਜਹਿਦਾਂ ਤੋਂ ਬਾਅਦ ਦੋ ਹਜ਼ਾਰ ਪੰਜ ਚ ਮਨਰੇਗਾ ਦਾ ਕਾਨੂੰਨ ਬਣਵਾਇਆ ਸੀ, ਜਿਸ ਦਾ ਮਜ਼ਦੂਰ ਪਰਿਵਾਰਾਂ, ਖਾਸ ਕਰਕੇ ਮੇਰੀਆਂ ਭੈਣਾਂ, ਉਹਨਾਂ ਨੂੰ ਪਰਿਵਾਰ ਚਲਾਉਣ 'ਚ ਬੜਾ ਸਾਜ਼ਗਾਰ ਸਾਬਤ ਹੋਇਆ ਸਾਬਤ ਹੋਇਆ। ਤਾਂ ਸਾਲ ਦਾ ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਈਆ ਉਹ ਚੁੱਲ੍ਹਾ ਚਲਾਉਣ ਵਾਸਤੇ ਮਿਲਦਾ ਸੀ। ਸੋ ਸਾਥੀਓ, ਤਾਂ ਇਹ ਸਰਕਾਰਾਂ ਜਿੱਥੇ ਕਿਸਾਨਾਂ, ਮੁਲਾਜ਼ਮਾਂ, ਵਿਦਿਆਰਥੀਆਂ, ਨੌਜਵਾਨਾਂ ਦਾ ਘਾਣ ਕਰ ਰਹੀ ਹੈ, ਉਸੇ ਤਰ੍ਹਾਂ ਮਜ਼ਦੂਰਾਂ ਦਾ ਕਚੂਮਰ ਕੱਢ ਰਹੀ ਹੈ। ਅੱਜ ਉਹ ਕਾਨੂੰਨ ਨਵਾਂ ਰਾਮ ਜੀ ਨਾਮ ਲਾ ਕੇ ਨਰੇਗਾ ਨੂੰ ਖਤਮ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਪਿੱਛੇ ਵੀ ਏਜੰਡਾ ਜਿਹੜਾ, ਜਿੱਥੇ ਭਰਾਓ ਸਾਡਾ ਕੰਮ ਖੋਹਣ ਦਾ ਏਜੰਡਾ ਹੈ, ਉਹਦੇ ਨਾਲ ਨਾਲ ਬਹੁਤ ਵੱਡਾ ਦੇਸ਼ ਦੇ ਅੰਦਰ ਆਪਣਾ ਜਿਹੜਾ ਹਿੰਦੂਤਵ ਦਾ ਏਜੰਡਾ ਲੈ ਕੇ ਲੋਕਾਂ ਤੇ ਡੰਡਾ ਖੜਕਾਉਣ ਦੀ ਰਾਜਨੀਤੀ ਤੈਅ ਕਰਦੇ ਆ। ਉਹ ਹਿੰਦੂ ਨਾਮਾਂ ਨੂੰ ਲੈ ਕੇ ਦੇਸ਼ ਦੇ ਅੰਦਰ ਘੱਟ ਗਿਣਤੀਆਂ ਤੇ ਹਮਲੇ ਕਰਦੇ ਆ। ਤੇ ਸੋ ਇਸ ਲਈ ਜਿੱਥੇ ਅਸੀਂ ਆਪਣੇ ਇਕੱਲੇ ਰੁਜ਼ਗਾਰ ਦੀ ਗੱਲ ਕਰਦੇ ਆ, ਸਾਨੂੰ ਚੇਤਨ ਤੌਰ ਤੇ ਇਹਨਾਂ ਦੇ ਇਹਨਾਂ ਦਿਮਾਗਾਂ ਲਈ ਵੀ ਸੋਚਣਾ ਪੈਣਾ ਕਿ ਕਿਸ ਤਰ੍ਹਾਂ ਇਹ ਕੁਝ ਦੇਸ਼ ਜਿਨ੍ਹਾਂ ਦਾ ਦੇਸ਼ ਦੀ ਆਜ਼ਾਦੀ 'ਚ ਚੀਚੀ ਦਾ ਲਹੂ ਨਹੀਂ ਡੁੱਲਿਆ, ਅੱਜ ਉਹ ਦੇਸ਼ ਦੇ ਹਾਕਮ ਬਣੇ ਬੈਠੇ ਆ। ਔਰ ਉਸੇ ਦੀ ਤਰਜ਼ ਤੇ ਸਾਡਾ ਜਿਹੜਾ ਸੰਵਿਧਾਨ ਆ, ਜੋ ਸਾਡੇ ਹੱਕਾਂ ਦੀ ਰਾਖੀ ਕਰਦਾ, ਉਸ ਨੂੰ ਭੰਨਣ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ, ਲਗਾਤਾਰ ਉਹਨੂੰ ਖਤਮ ਕਰਨ ਵੱਲ ਵਧਿਆ ਜਾ ਰਿਹਾ। ਤਾਂ ਸੋ ਸਾਥੀਓ, ਸਾਨੂੰ ਜਿੱਥੇ ਮੰਗਾਂ ਦੀ ਗੱਲ ਆ, ਉਹਦੇ ਨਾਲ ਨਾਲ ਆਪਣੀ ਚੇਤਨਾ ਨੂੰ ਵੀ ਪ੍ਰਚੰਡ ਕਰਨ ਦੀ ਲੋੜ ਆ, ਤਾਂ ਕਿ ਇਹਨਾਂ ਨੂੰ ਸਮਝ ਸਕੀਏ ਤੇ ਇਹਨਾਂ ਨੂੰ ਕਿਸੇ ਸਿਧਾਂਤਕ ਪੱਖ ਤੋਂ ਇੱਕ ਝੰਡੇ ਹੇਠ ਇਕੱਠੇ ਹੋ ਕੇ ਇਹਨਾਂ ਜਾਬਰਾਂ ਦਾ ਮੂੰਹ ਭੰਨ ਸਕੀਏ। ਔਰ ਮੂਵਮੈਂਟ ਜਿਹੜੀ ਆਪਾਂ ਦਿੱਲੀ ਦੇ ਤਿੰਨ ਕਾਨੂੰਨਾਂ ਵੇਲੇ ਲਗਾਤਾਰ ਇਕੱਠੇ ਹੋ ਕੇ ਜਿਸ ਤਰ੍ਹਾਂ ਉਸ ਵੇਲੇ ਬਣ ਗਿਆ ਸੀ ਵੀ ਜਿਹੜਾ ਫਲਾਣੇ ਮੇਲੇ ਤੇ ਨਹੀਂ ਗਿਆ ਉਹਨੇ ਕੁਝ ਨਹੀਂ ਦੇਖਿਆ, ਤਾਂ ਉਦੋਂ ਸੀ ਜਿਹੜਾ ਦਿੱਲੀ ਗਿਆ ਉਹਨੇ ਕੁਝ ਨਹੀਂ ਦੇਖਿਆ। ਇਹ ਉਸ ਤਰ੍ਹਾਂ ਦੀ ਮੂਵਮੈਂਟ ਬਣਾਉਣੀ ਪੈਣੀ ਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।